ਉਹ ਬਰੇ ਹੋਰ ਕੀ ਹਾਲ ਹਾਂ
ਠੀਕ ਹੋ? ਕੀ ਹੋ ਗਿਆ?
ਹਾਂ, ਕੁਛ ਨਹੀਂ ਹੋਇਆ ਵਾ।
ਸੈੱਟ ਹੋ?
ਬਿਲਕੁਲ।
ਫੇਸ ਕੈਨੇਡਾ ਵਾਲੇ ਵਾਸਤੇ ਤੁਸੀਂ ਸਾਨੂੰ ਦੂਜੀ ਦੀ ਪ੍ਰੋਡਕਟ ਭੇਜੇ ਆ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ
ਹਾਂ,
ਸ਼ਹੀਦੀ ਸਭਾ ਦੇ ਦਿਨ ਚੱਲਦੇ ਆ।
ਕੰਮੇ ਨੇ ਤੇ ਵਿੰਦਰ ਨੇ ਵੱਧ ਸਾਂਭਿਆ ਸੀ। ਜਿੱਦਣ ਇਹਦਾ ਜਨਮ ਸੀ, ਉਦਣ ਉਹਨਾਂ ਦਾ ਅੱਠਵੀਂ ਦਾ ਪੇਪਰ ਸੀ।
ਹੂੰ, ਸਹੀ ਗੱਲ ਆ, ਪੇਪਰ ਦੇਣ ਚੱਲੀ।
ਆ ਪੇਪਰ ਦੇਣ ਜਾਣਾ ਸੀ। ਸਾਡੇ ਆਇਆਂ ਤੋਂ ਇਹਨੂੰ ਦੇਖ ਕੇ ਚੱਕ ਕੇ ਫੇਰ ਪੇਪਰ ਦੇਣ ਗਈਆਂ। ਫੇਰ ਸਕੂਲ 'ਚ ਉਹਨਾਂ ਨੂੰ ਵਧਾਈਆਂ ਦੇਣ ਵੀ ਤਾਂ ਭੈਣਾਂ ਦੇ ਵੀਰ ਹੋਇਆ, ਹੁਣ ਭੈਣਾਂ ਦੇ ਵੀਰਾ ਹੋਇਆ। ਇਹ ਮੇਰੇ ਗਲ ਲਾ ਕੇ ਉੱਚੀ ਉੱਚੀ ਰੋਣ ਲੱਗ ਗਿਆ
ਵੀ ਡੈਡੀ ਨੇ ਕੁੱਟਿਆ।
ਬਈ ਡੈ- ਇਹ ਕਹਿੰਦਾ ਡੈਡੀ, ਮੈਂ ਤਾਂ ਫਿਰ ਇਹਨੂੰ ਗਾਲਾਂ ਕੱਢੀਆਂ।
ਬਾਹਲਾ ਹੋ ਜੂ ਫਿਰ ਕੰਮ।
ਜਮਾ ਸੈੱਟ ਹੋ ਗਿਆ ਕੰਮ ਹੁਣ।
ਮੌਸਮ ਨਹੀਂ ਹੋਣਾ ਆਪਣਾ।
ਚੱਕ
ਅੰਦਰ ਬੈਠ।
ਆ ਜਾਓ, ਅੰਦਰ ਹੀ ਬਹਿ ਜਾਂਦੇ ਆ।
ਅੰਦਰ ਹੀ ਬਹਿ ਜਾਓ।
ਆਹੋ, ਆ ਜਾਓ।
ਫੁੱਫੜ ਦਾ ਮਾੜਾ ਪਤਾ ਲੈ ਲਈਏ।
ਆ ਜਾਣਾ ਡੈਡੀ ਨੇ ਵੀ ਇੱਧਰ ਹੀ।
ਜਾਂ ਬੁਲਾ ਲਿਆ ਕਰਾਂ ਫੁੱਫੜ।
ਡੈਡੀ ਆ ਜਾਓ, ਸੰਤੋਖ ਵੀਰੇ ਹੁਣੀ ਆਏ ਆ। ਆ ਜਾਓ।
ਉਹ ਬਰੇ ਹੋਰ ਕੀ ਹਾਲ?
ਠੀਕ ਹੋ?
ਹਾਂ
ਕੀ ਹੋ ਗਿਆ?
ਹਾਂ, ਕੁਛ ਨਹੀਂ ਹੋਇਆ ਵਾ।
ਸੈੱਟ ਹੋ?
ਬਿਲਕੁਲ।
ਬਸ ਠੀਕ।
ਲੈ
ਰਾਜੋ, ਇੱਧਰ ਆ ਜਾਓ।
ਮੈਂ ਵੀ ਭੈਣ ਨਾਲ ਗੱਲ ਕਰਨਾ ਨੂੰ ਚੱਲੀ ਆ।
ਸਤਿ ਸ਼੍ਰੀ ਅਕਾਲ ਭੈਣੇ।
ਬਹਿ ਜਾ।
ਠੀਕ ਆ। ਹੋਰ ਭੈਣੇ ਠੀਕ ਆ? ਪ੍ਰਾਹੁਣਾ ਆ ਅੱਜ ਮਿਲ ਕੇ ਜਾਉ ਤੈਨੂੰ ਪੱਕਾ, ਪਿੰਡ ਵਿੱਚ ਨਹੀਂ ਲੰਘਦਾ ਹੋਇਆ।
ਇੱਕ ਹੋਰ ਆਰਡਰ ਆ ਗਿਆ, ਪਤਾ ਨਹੀਂ ਕਾਹਦਾ ਅੱਜ। ਇਹਦੇ 'ਚ ਪਤਾ ਨਹੀਂ ਕੀ ਹੋਣਾ। ਓਏ ਆ ਹੋਰ ਆ ਗਿਆ ਇੱਕ ਤੁਹਾਡਾ।
ਕੀ ਉਹ ਇਹਨਾਂ ਨੇ ਸਾਬਣ ਮੰਗਾਇਆ ਸੀ?
ਨਹੀਂ ਨਹੀਂ, ਕੀ ਹੈ ਇਹਦੇ 'ਚ? ਆਹੋ, ਇਹ ਪਤਾ
ਦੱਸਣ ਹੋਣ ਲੱਗਿਆ।
ਉਹਨਾਂ ਨੇ ਮੈਨੂੰ ਲੱਗਦਾ ਭੇਜਿਆ ਪ੍ਰੋਡਕਟ
ਆ ਕੇ ਖੋਲ ਦੇ।
ਹੈ।
ਆ ਕੇ ਖੋਲ।
ਆਹੋ, ਚੱਲ ਪਹਿਲਾਂ ਮਾੜਾ ਜਿਹਾ ਲੰਗਰ।
ਚੱਲ ਖੋਲ ਹੀ ਲੈਨੇ ਹੁਣ, ਕਿਹੜਾ ਇੰਸਟਾ ਤੇ ਬੂਮਰੇਜ ਪੈਣੇ ਆ।
ਸਹੀ ਗੱਲ ਆ।
ਚੱਲ ਵੀ ਡੀਸੀ ਦਾ।
ਇੰਸਟਾਗ੍ਰਾਮ ਸਾਡਾ ਜਿਹੜਾ ਅਕਾਊਂਟ ਆ, ਉਹ ਕਿਸੇ ਨੇ ਹੈਕ ਕਰ ਲਿਆ ਤੇ ਜਿਹਦੇ ਕਰਕੇ ਹੁਣ ਆਪਾਂ ਦੇਖਦੇ ਆਂ ਵੀ ਨਵੀਂ ਆਈਡੀ ਬਣਾਉਣੀ ਪੈਣੀ ਹੈ। ਬਹੁਤ ਦੁੱਖ ਹੋਇਆ। ਚੱਲ ਖੋਲ ਇਹਦੇ 'ਚ ਤਾਂ ਮੈਨੂੰ ਤਾਂ ਆਪ ਨਹੀਂ ਪਤਾ ਕੀ ਹੈ ਇਹਦੇ 'ਚ।
ਹੈ ਕੀ ਇਹ ਚ?
ਮੈਂ ਤਾਂ ਉੱਥੋਂ ਫੜ ਕੇ ਲਿਆਇਆ। ਮੈਨੂੰ ਤਾਂ ਪਰਸੋਂ ਜੋ ਉੱਥੇ ਮੈਸੇਜ ਆਇਆ ਸੀ WhatsApp ਤੇ ਕਿ ਪ੍ਰੋਡਕਟਾਂ ਵਾਲੇ ਦਾ, ਐ ਨਹੀਂ ਪਤਾ ਵੀ ਉਹਨਾਂ ਨੂੰ ਪੁੱਛਿਆ ਵੀ ਸੀ ਵੀ ਕਾਹਦੇ ਪ੍ਰੋਡਕਟ ਆ ਤੁਹਾਡੇ, ਉਹ ਕਹਿੰਦੇ ਸਾਨੂੰ ਐਡਰੈਸ ਭੇਜੋ, ਫੇਰ ਹੀ ਦੱਸਾਂਗੇ।
ਹੂੰ। ਫੇਸਿਸ ਕੈਨੇਡਾ ਦੀ ਆ।
ਫੇਰ ਉਹੀ ਆ ਗਏ।
ਹੂੰ।
ਕੀ ਹੈ ਇਹ 'ਚ?
ਹੁਣ ਆਇਆ ਟਾਨ ਵੀ ਗੋਨ।
ਆਹ ਤਾਂ ਹੋਰ ਕੁਛ ਲੱਗਦਾ ਮੈਨੂੰ। ਫੇਸਿਸ ਕੈਨੇਡਾ ਵਾਲਿਆਂ ਨੇ ਭੇਜਿਆ।
ਮਾਸਕ ਆਇਆ।
ਹਾਂ,
ਕਲੇ ਮਾਸਕ ਆ ਉਹ। ਉਹ ਇੱਕ ਸ਼ੇਡ ਹੋਰ ਆ ਗਈ।
ਤੇਰੇ ਨਜ਼ਾਰੇ ਆ ਯਾਰ।
ਇਹ ਜਿਹੜੀ ਮੈਂ ਤੇ ਆ ਹਾਈ ਆ ਸਟ੍ਰੋਬ ਕਰੀਮ ਹਲਰੋਨਿਕ ਐਸ ਹੈ।
ਆਹ ਤਾਂ ਹੋਰ ਆਇਆ। ਆਹ ਯਾਰ ਕੀ ਹੋਰ ਆਈਆਂ ਚੀਜ਼ਾਂ।
ਹਾਂ, ਇਹ ਹੈਗਾ ਕਲੇ ਮਾਸਕ।
ਇੱਕ ਹੋਰ ਆ ਰੇ।
ਉਹ ਵਾਓ, ਆ ਤਾਂ ਮੈਂ ਲਾਉਣੀ ਹੁੰਦੀ ਆ।
ਚੱਕ, ਆਹ ਤਾਂ ਹੋਰ ਚੀਜ਼ ਆਈ ਐ ਐਤਕੀ।
ਇਹ ਫਾਊਂਡੇਸ਼ਨ।
ਹਾਂ,
ਚੱਲ ਕਰਾਂ ਬਬਲੂ ਫੋਨ ਲਈ ਜਾਂਦਾ।
ਬਬਲੂ ਕੋਲੇ ਚੱਲ ਜਾਈਏ।
ਆ ਫਾਊਂਡੇਸ਼ਨ।
ਚਲੋ ਵੀ, ਬਹੁਤ ਬਹੁਤ ਧੰਨਵਾਦ ਤੁਹਾਡਾ ਫੇਸ ਕੈਨੇਡਾ ਵਾਲੇ ਵਾਸਤੇ, ਤੁਸੀਂ ਸਾਨੂੰ ਦੂਜੀ ਦੀ ਪ੍ਰੋਡਕਟ ਭੇਜਿਆ। ਸਾਡਾ ਇੰਸਟਾਗ੍ਰਾਮ ਹੁਣ ਨਵਾਂ ਬਣਾਵਾਂਗੇ ਅਸੀਂ ਚੈਨਲ ਇੰਸਟਾਗ੍ਰਾਮ ਤੇ ਤੇ
ਲਓ ਜੀ, ਸਭਾ ਦੇ ਚੱਲਦਿਆਂ ਦਿਨ ਲੰਗਰ ਲਾਇਆ ਦੁੱਧ ਦਾ।
ਡਟ ਕੇ ਸਪੋਰਟ ਕਰਿਓ ਦੁਬਾਰਾ ਤੁਸੀਂ। ਵਾਹਿਗੁਰੂ ਮਿਹਰ ਕਰਨ, ਕੋਈ ਗੱਲ ਨਹੀਂ, ਵਾਧੇ ਘਾਟੇ ਚੱਲਦੀ ਰਹਿੰਦੇ ਜ਼ਿੰਦਗੀ 'ਚ। ਹੈਂ ਬਬਲੂ ਦੀ ਇਹ ਹੁਣ ਕੌਣ ਲਾਈ ਜਾਂਦਾ? ਰੋਕ ਕੇ ਜੀ, ਉਹ ਲਿਆਓ ਵੀ ਲਿਆਓ, ਕਰਾਂ ਦੁੱਧ ਗਰਮ ਗਰਮ। ਵਾਹਿਗੁਰੂ ਜੀ, ਗਰਮਾ ਦੁੱਧ ਬਾ ਠੀਕ ਆ।
ਪੂਰਾ ਗਰਮੋ ਗਰਮ ਬਦਾਮਾਂ ਵਾਲਾ, ਕੇਸਰ ਵਾਲਾ, ਲੌਂਗ ਇਲਾਇਚੀ ਵਾਲਾ ਦੁੱਧ।
ਹਾਂ ਵਾ, ਹੁਣ ਤਾਂ ਥੋੜਾ ਇਹ ਰਹਿ ਗਿਆ, ਨੇੜੇ ਆ ਕੰਮ, ਪਤਾ ਹੀ ਆ।
ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ
ਹਾਂ,
ਸ਼ਹੀਦੀ ਸਭਾ ਦੇ ਦਿਨ ਚੱਲਦੇ ਆ।
ਸਹੀ ਗੱਲ ਆ।
ਆ ਜਾ, ਤੇਰੀ ਮਾਮੀ ਆ, ਤੇਰਾ ਮਾਮਾ ਹੈ ਤੇ ਆ ਜਾ ਬਾਹਰ।
ਹੂੰ
ਫੇਰ ਨਾ ਉੱਥੇ ਹੀ ਬੈਠੇ ਨੇ।
ਇਹਦੇ ਸੰਗੀ ਜਾਣਾ।
ਫੇਰ ਉਹਨਾਂ ਨੇ ਫੜ ਕੇ ਭਾਈ ਬਾਹਰ ਲਿਜਾਣਾ, ਬਾਹਰ ਲਿਜਾਣਾ ਬੰਦ, ਫੇਰ ਮਾੜਾ ਜਿਹਾ ਉੱਠ ਕੇ ਫੇਰ ਅੰਦਰ ਵੜ ਜਾਣਾ।
ਫਿਰ ਸੰਗ ਲੱਗਦੀ ਹੁੰਦੀ ਸੀ ਨਿੱਕੇ ਹੁੰਦਿਆਂ ਨੂੰ ਤਾਂ ਵੀ।
ਉਹ ਅੰਦਰ ਉਹ ਬੈੱਡ ਥੱਲੇ ਵੜ ਜਾਂਦੇ ਸੀ, ਮੰਜੇ ਥੱਲੇ ਵੜ ਜਾਣਾ। ਵੇ ਜਾ, ਮੈਂ ਕਹਿਣਾ ਸੁਖਾਂ ਇਹਨੇ ਨੀ ਭੈਣੇ ਬਾਹਰ ਨਿਕਲਣਾ, ਖੁਸ਼ੀ ਕਹੋ ਜਦੋਂ ਤੁਸੀਂ ਚਲੇ ਗਏ।
ਹੂੰ
ਉਦੋਂ ਭੱਜ ਕੇ ਬਾਹਰ ਆਊ।
ਸੰਗ ਲੱਗਦੀ ਹੁੰਦੀ ਸੀ।
ਪਰ ਇਹੀ ਬਾਹਲਾ ਕਰਦਾ, ਕੁੜੀਆਂ ਨੇ ਨੀ ਕਿਸੇ ਨੇ ਕੀਤਾ ਨਾ। ਕੁੜੀਆਂ ਤਾਂ ਭੱਜ ਕੇ ਮਾਮਾ ਆ ਗਿਆ, ਮਾਮੀ ਆ ਗਈ, ਇਹ ਨਹੀਂ, ਇਹ ਬਾਹਲਾ ਸੌਂਦਾ।
ਛੋਟਾ ਸੀ ਨਾ, ਲਾਡਲਾ ਸੀ।
ਫੇਰ ਇਹ ਦੇਖ ਲਾ ਐਡਾ ਵੱਡਾ ਹੋ ਗਿਆ, ਇਹ ਕਦੇ ਬਾਹਰ ਚ ਨਹੀਂ ਖੜ ਕੇ ਦੇਖਿਆ ਸੀ ਇਹਨੇ ਕੋਈ ਦਰ ਦੇ ਵਿੱਚ ਵੀ ਕੌਣ ਆ ਗਿਆ ਸਾਡੇ, ਕੌਣ ਗਿਆ, ਕੌਣ ਲੰਘਦਾ, ਨਾ ਇਹਨੂੰ ਜਮਾਂ ਹੀ ਨਹੀਂ ਪਤਾ ਜਮਾਂ ਵੀ।
ਹੂੰ।
ਜੇ ਮੈਂ ਕਹਿਣਾ ਉੱਥੇ ਬਿੰਦ ਹੱਟੀ ਮੂਹਰੇ ਜਾਵੇ, ਜਵਾਕਾਂ ਦੇ ਨਾਲ ਖੇਡੇ, ਹੱਸੇ ਖੇਡੇ ਵੀ ਪਤਾ, ਮੈਂ ਖਿੱਚ ਕੇ ਵੀ ਇਹਨੂੰ ਉੱਥੇ ਲੈ ਜਾਣਾ। ਕੁੜੀਆਂ ਨੇ ਕਹਿਣਾ ਮੰਮੀ ਲੈ ਜਾ ਤੂੰ, ਅਸੀਂ ਕੰਮ ਕਰ ਲਾਂਗੇ। ਉੱਥੇ ਲਿਜਾਣਾ, ਮੈਂ ਬਿੰਦ ਕੋਲ ਉੱਥੇ ਖੜਦਾ, ਜਿੰਨੇ ਚਿਰ ਮੈਂ ਖੜੀ ਨਾਲ ਉਹਨੇ ਚਿਰ ਖੜ ਜਾਣਾ, ਮੁੜ ਕੇ ਫੇਰ ਭੱਜ ਕੇ ਘਰੇ ਆ ਜਾਣਾ।
ਹੂੰ
ਫੇਰ ਮੈਂ ਘਰੇ ਆ ਕੇ ਇਹਦੇ ਦੋ ਤਿੰਨ ਲਾਉਣਾ, ਮੈਂ ਕਿਹਾ ਮੈਂ ਇਹਨੂੰ ਉੱਥੇ ਛੱਡਿਆ ਆਇਆ ਤੇ ਬੈਠੇ ਵੀ ਤੂੰ।
ਤਾਂ ਹੀ ਤਾਂ ਉਹ ਜਾਂਦਾ ਨਹੀਂ ਸੀ ਵੀ ਕੁੱਟ ਤਾਂ ਪੈਣੀ ਆ, ਜੇ ਜਾਂਦੇ
ਹਾਂ,
ਹਾਂ, ਕੁੱਟ ਤਾਂ ਛੋਟੇ ਹੁੰਦੇ
ਆ ਤਾਂ ਵੀ ਪੈਣੀ ਆ, ਘਰੇ ਜਾਂਦੇ।
ਉੱਥੇ ਸਾਡੇ ਆਪਣੇ ਜਾਂਦੇ ਸੀ ਜਿਹੜੇ ਆ ਲਾਏ ਵੇ ਸੀ ਜਵਾਕ, ਕੀ ਕਹਿੰਦੇ ਹੁੰਦੇ ਆਂਗਣਵਾੜੀ।
ਤੇ ਪੈਂਦੀ ਆਉਂਦੀ ਆ।
ਇਹਨਾਂ ਨੇ ਮੈਂ ਕੁੜੀਆਂ ਨੇ ਕਿਹਾ ਕਰਨਾ ਮੰਮੀ ਤੂੰ ਇੱਥੇ ਵਿਹਲੀ ਆ, ਕੰਮ ਅਸੀਂ ਕਰ ਲਾਂਗੇ, ਜਾ ਇਹਨੂੰ ਲੈ ਜਾ।
ਆਹੋ, ਆਂਗਣਵਾੜੀ ਚ। ਹੂੰ
ਕੁੜੇ ਮੈਂ ਹੌਲੀ ਕਿੰਨੇ ਨੇ ਇਹਨੂੰ ਝੂਲੇ ਜੇ ਤੇ ਕੁਰਸੀ ਜੀ ਤੇ ਬਵਾ ਕੇ
ਹਾਂ।
ਹੂੰ
ਮੈਂ ਹਜੇ ਹੌਲੀ ਕਿੰਨੇ ਨੇ ਆਉਣਾ, ਉਹ ਡੈਰੀ ਵਾਲੀ ਕੋਲੇ, ਡੈਰੀ ਸੀ ਕੋਲੇ, ਉਹਨੂੰ
ਇਹਨੇ ਮੂਹਰੇ ਆ ਜਾਣਾ।
ਆਹੋ,
ਭੂਆ ਲੱਗਦੀ ਸੀ ਇਹਨਾਂ ਨਿੱਕੀ, ਉਹਨੇ ਬਾਜ ਮਾਰਨਾ, ਕਹਿਣਾ ਭਾਬੀ ਆ ਜਾ, ਆ ਜਾ ਹੁਣ। ਨਹੀਂ ਮੈਂ ਕਹਿਣਾ ਜੇ ਮੈਂ ਬਹਿ ਗਈ ਨਾ ਨਿੱਕੀ ਬੀਬੀ, ਮੈਂ ਇਹ ਉਹਨੇ ਬਾਹਰ ਨਿਕਲਣਾ, ਉਹਨੇ ਫੇਰ ਭੱਜੇ ਆਉਣਾ। ਕੁੜੇ ਮੈਂ ਹਜੇ ਉੱਥੇ ਬੈਠੀ ਹੋਣਾ, ਇਹਨੇ ਘਰੇ ਆ ਜਾਣਾ,
ਮੈਂ ਦਲੀਆ ਖਾ ਕੇ ਘਰੇ, ਮੈਂ ਦਲੀਆ ਖਾ ਕੇ ਆਂਗਣਵਾੜੀ ਚੋਂ ਘਰੇ ਆ ਜਾਣਾ।
ਇਹਨੇ ਘਰੇ ਆ ਜਾਣਾ, ਪੰਜਾਂ ਮਿੰਟਾਂ 'ਚ ਘਰੇ ਆ ਜਾਣਾ। ਕੁੜੇ ਮੈਂ ਕਹਿਣਾ ਦੇਖਾਂ
ਵੀ ਪੜਦਾ।
ਪੜ੍ਹਦਾ ਨਹੀਂ। ਜਦੋਂ ਮੈਂ ਜਾਣਾ ਦੇਖਣ, ਉਹਨੇ ਦੂਜੀ ਨੇ ਕਹਿਣਾ, ਬਾਹਮਣਾ ਦੀ ਬਹੂ ਨੇ ਕਹਿਣਾ, ਨਹੀਂ ਚਾਚੀ ਉਹ ਤਾਂ ਕਦੋਂ ਦਾ ਉੱਠ ਗਿਆ। ਨਹੀਂ ਮੈਂ ਮਰ ਜਾ, ਕਹਿੰਦੀ ਦਲੀਆ ਵੀ ਬਣਿਆ ਬਣਾਇਆ ਛੱਡ ਗਿਆ ਉਹ ਤਾਂ। ਭੈਣੇ ਬਸ ਜਦ ਮੈਂ ਫੇਰ ਆ ਕੇ ਇਹਨੂੰ ਖੜਕਾ ਦੇਣਾ,
ਖੜਕਾ ਦੇਣਾ।
ਹੂੰ, ਖੜਕੈਂਤੀ ਤਾਂ ਸ਼ੁਰੂ ਤੋਂ ਹੀ, ਨਿੱਕੇ ਹੁੰਦੇ ਤੋਂ ਹੀ।
ਖੜਕਾ ਦੇਣਾ ਮੈਂ ਇਹਨੂੰ, ਕੁੱਟਣਾ। ਫੇਰ ਆਏ ਨੀ, ਇਹਨਾਂ ਨੇ ਤਾਂ ਕਿਸੇ ਨੇ ਨਹੀਂ ਹੱਥ ਲਾਇਆ, ਮੈਂ ਤਾਂ ਕੁੱਟਿਆ ਬਹੁਤ ਆ, ਇਹੋ ਜਿਹੀ ਗੱਲ ਨਹੀਂ।
ਹੂੰ।
ਪਰ ਇਹ ਅੱਗੇ ਕਹਿੰਦਾ ਹੁੰਦਾ ਸੀ, ਜੇ ਮੰਮੀ ਨੇ ਮੈਨੂੰ ਕੁੱਟਿਆ ਤਾਂ ਮੈਂ ਪੜ੍ਹ ਵੀ ਗਿਆ।
ਹੂੰ, ਸਹੀ ਗੱਲ ਆ ਜੀ।
ਹੂੰ, ਇਹ ਤਾਂ ਹੈ।
ਨਹੀਂ ਤਾਂ ਨਹੀਂ। ਇਹਨਾਂ ਨੇ ਕੁੜੀਆਂ ਨੇ ਕਹਿਣਾ, ਮਾਰ ਦੇ ਇਹਨੂੰ, ਤੂੰ ਵੱਢ ਦੇ ਇਹਨੂੰ, ਫਲਾਨਾ ਕਰ ਦੇ, ਤੇ ਉਹਨਾਂ ਰੋਣ ਲੱਗ ਜਾਣਾ ਉੱਚੀ ਉੱਚੀ ਸਾਰੀਆਂ ਨੇ।
ਹੂੰ।
ਹੂੰ।
ਮੈਂ ਕਹਿਣਾ ਇਹਨਾਂ ਨੂੰ ਕੁੱਟ ਲੈ, ਵੱਢ ਲਾ, ਤੂੰ ਫਲਾਨਾ ਕਰ ਲਾ। ਡੈਡੀ ਨੂੰ ਅਸੀਂ ਦੱਸਦੇ ਆਂ ਵੀ ਇੰਦਰ ਜੀ ਨੂੰ ਅੱਜ ਇੰਨਾ ਮੰਮੀ ਨੇ ਕੁੱਟਿਆ ਇੰਨਾ। ਮੈਂ ਜਿਹਨੂੰ ਮਰਜ਼ੀ ਦੱਸ ਦਿਓ, ਮੈਂ ਨਹੀਂ ਦੱਸਦਾ।
ਪਹਿਲਾਂ ਕੁੱਟ ਪੈਂਦੀ ਵੱਧ।
ਉਹ ਪਹਿਲਾਂ ਤਾਂ ਕਾਪੀਆਂ ਕੂਪੀਆਂ ਦਾ ਹੀ ਬਾਹਲਾ ਡਰ ਹੁੰਦਾ ਸੀਗਾ ਵੀ ਕਾਪੀ ਬਣੀ ਨਹੀਂ ਹੁੰਦੀ ਸੀ।
ਸਾਰਿਆਂ ਨੂੰ ਕਾਪੀ ਕਾਪੀ ਆਇਆ ਸਕੂਲੇ ਜਾਂਦੇ ਸੀ, ਸਕੂਲੇ ਪੈਂਦੀ ਸੀ, ਘਰੇ ਹੁੰਦੇ ਸੀ, ਘਰੇ ਪੈਂਦੀ ਸੀ।
ਹਾਂ, ਵੀ ਉਹਨਾਂ ਨੇ ਆ ਉਹਨਾਂ ਨੇ ਕਹਿਣਾ ਵੀ ਰਜਿਸਟਰ ਚੈੱਕ ਹੋਣਾ ਕੱਲ ਨੂੰ, ਕਾਪੀਆਂ ਤੇ ਲੈ ਲਿਆਇਓ। ਉਹਦਾ ਫਿਰ ਖੇਡਣ ਚ ਲੰਘਣੇ ਟਾਈਮ ਆ, ਸਵੇਰ ਨੂੰ ਵਿਚਰਨਾ,
ਪਰ ਇੰਨਾ ਸੀ ਪੜ੍ਹਨ ਚ ਹੁਸ਼ਿਆਰ ਸੀ। ਜਿਹੜੇ ਪਿਓ ਨੇ ਮੈਨੂੰ ਕਹਿਣਾ ਨਾ ਤੇਰਾ ਚਮਲਾਇਆ ਵੇ ਪੜ੍ਹਦਾ ਨਹੀਂ, ਰਾਤ ਨੂੰ ਕੁੜੀਆਂ ਨੇ ਵੀ ਕਹਿਣਾ ਪੜ੍ਹਦਾ ਨਹੀਂ, ਪਰ ਇਹਨੇ ਜਿਹੜਾ ਪੜ੍ਹਨਾ ਇਹਨੇ ਤੜਕੇ ਜਾਣ ਲੱਗੇ ਨੇ ਯਾਦ ਕਰ ਲੈਣਾ, ਭੁੱਲਦਾ ਨਹੀਂ ਸੀ।
ਸਵੇਰ ਨੂੰ ਵਿੱਚ ਪੇਪਰ ਇਹਦਾ ਆਪਾਂ ਚਾਰ ਵਜੇ ਉੱਠ ਕੇ ਸੱਤ ਵਜੇ ਤੱਕ ਪੜ੍ਹਦੀ ਬਾਹਰ, ਤਿੰਨ ਘੰਟਿਆਂ 'ਚ ਪੇਪਰ ਦੇ ਕੇ ਘਰੇ।
ਫੇਰ ਐਵੇਂ ਕਹਿ ਦਈਏ ਫਸਟ ਆਉਂਦਾ ਰਿਹਾ, ਪਹਿਲੇ ਦੂਜੇ ਨੰਬਰ ਤੇ, ਤਾਂ ਇੱਕ ਜਮਾਤ 'ਚ ਦੂਜੇ ਨੰਬਰ ਤੇ ਆਇਆ ਨੇ, ਫਸਟ ਹੀ ਆਉਂਦਾ ਰਿਹਾ।
ਪੰਜਵੀਂ ਤੱਕ,
ਹਾਂ,
ਬਹੁਤ ਵਧੀਆ ਸਕੂਲ।
ਪੰਜਵੀਂ ਤੱਕ ਦਾ ਮੈਂ ਡੈਡੀ ਲੈ ਕੇ ਆਉਂਦਾ ਰਿਹਾ ਗਿਫਟ, ਟਰਾਫੀਆਂ, ਜਮੈਟਰੀਆਂ ਦਿੰਦੇ ਹੁੰਦੇ ਸੀ ਉਦੋਂ।
ਅੱਛਾ ਅੱਛਾ।
ਮੈਂ ਤਾਂ ਛੋਟਾ ਛੋਟਾ ਹੁੰਦਾ ਸੀ, ਮੈਂ ਜਾਂ ਨਾਨਕੇ ਜਾ ਵੜਨਾ ਜਾਂ ਭੈਣ ਹੋਣਾ ਕੋਲੇ।
ਕੁੜੇ ਸਾਈਕਲ ਉੱਥੇ ਬੱਸ ਲੱਗੀ ਸੀ, ਬੱਸ 'ਚ ਬਹਿ ਕੇ ਉੱਥੇ ਜਾ ਵੜਦਾ ਸੀ, ਕਈ ਵਾਰੀ ਤੁਰ ਕੇ ਜਾ ਵੜਦਾ ਸੀ ਰਸੂਲਪੁਰ ਨੂੰ, ਉੱਥੋਂ ਮਾਣੂ ਕਿਆ ਤੋਂ।
ਅੱਛਾ। ਆਹੋ, ਨੇੜੇ ਹੀ ਆ।
ਮਾਂ ਨੂੰ ਕਦੋਂ ਨੇੜੇ ਹੀ ਸੀ ਨਾ,
ਇਹਨੂੰ ਮੈਂ ਕਹਿਣਾ ਵੀ ਅੱਜ ਆਇਆ ਨੀਂਦ ਜੀ ਜਾਂ ਪੁੱਛ
ਜਾਂ ਫਿਰ ਮਾਮੇ ਦੇ ਮੁੰਡੇ ਹੁਣੀ ਲੈ ਜਾਂਦੇ ਸੀ ਉਦੋਂ ਆ ਕੇ, ਸਾਰੇ ਇੱਕੋ ਜਿਹੇ ਸੀ ਉਦੋਂ, ਛੋਟੇ ਛੋਟੇ।
ਅੱਗੇ ਕਹਿਣਾ ਦੋ
ਹਾਂ, ਇਹ ਤਾਂ ਸਹੀ ਗੱਲ।
ਨਹੀਂ, ਇਹਦੇ ਕੋਲੇ ਨਾ
ਪਈਆਂ ਵਿਸਰ ਗਈਆਂ
ਹੁਣ ਤਾਂ ਬੱਚਿਆਂ ਨੂੰ ਹੱਥ ਹੀ ਨਹੀਂ ਲਾ ਸਕਦੇ ਜੀ। ਪਹਿਲਾਂ ਅੱਛਾ ਜੀ ਇੰਨਾ ਫੀਲ ਵੀ ਨਹੀਂ ਸੀ ਹੁੰਦਾ,
ਨਾ।
ਹੂੰ
ਕੁੱਟ ਕੁੱਟ ਖਾ ਕੇ ਉਹੋ ਜਿਹੀ ਹੋ ਜਾਣਾ।
ਇਹਦੇ ਕੋਲੇ ਨਾ ਨਾ ਲੈ।
ਹਾਂ, ਅੱਜ ਕੱਲ੍ਹ ਤਾਂ ਜੇ ਮਾਸਟਰ ਉਹ ਆਪ ਹੀ ਦੱਸ ਦਿੰਦੇ ਆ, ਮਾਸਟਰ ਕਹਿੰਦੇ ਅਸੀਂ ਤਾਂ ਆਪ ਹੀ ਨਹੀਂ ਕੁੱਟਦੇ, ਕਿਉਂਕਿ ਅੱਜ ਕੱਲ੍ਹ ਕਹਿੰਦੇ ਟਾਈਮ ਨਹੀਂ ਰਿਹਾ ਜਵਾਕਾਂ ਦਾ ਕੀ ਪਤਾ, ਕਹਿੰਦੇ ਕਈ ਵਾਰੀ ਪੱਗ ਲਾ ਕੇ ਭੱਜ ਜਾਂਦੇ ਆ, ਕੀ ਕਰ ਲਾਂਗੇ।
ਕੁੱਟਦੇ, ਸਹੀ ਗੱਲ। ਪਹਿਲਾਂ ਹੱਥਾਂ ਨਹੀਂ ਕੁੱਟਦੇ। ਬਸ ਸਹੀ ਗੱਲ ਕੁੱਟਦਾ।
ਇਹਦੇ ਜੇ ਜੰਗ ਤੇ ਲਾਇਆ ਪੜ੍ਹਨ, ਜੇ ਕਿਸੇ ਦੇ ਹੋਰ ਕੁੱਟ ਪੈਣੀ, ਉਹ ਰਾਣੋ ਨੇ ਕਹਿਣਾ ਆਂਟੀ, ਮੈਂ ਕਹਿਣਾ ਹਾਂ, ਕੁੱਟ ਕਿਸੇ ਦੇ ਹੋਰ ਪੈਂਦੀ, ਇੰਦ ਜੀ ਤਾਂ ਐਵੇਂ ਰੋਣ ਲੱਗ ਜਾਂਦਾ।
ਹਾਂਜੀ। ਵੀ ਮੇਰਾ ਨੰਬਰ ਵੀ ਆਉਣ ਵਾਲਾ।
ਇਹ
ਕੁੱਟਦੇ
ਇਹਨੇ ਰੋਣ ਲੱਗ
ਹਾਂ,
ਬਾਹਲਾ ਕੁੱਟਦੇ ਹੁੰਦੇ ਸੀ।
ਰਾਣੋ ਕਾਹ ਤੋਂ
ਉਦੋਂ ਮਾਸਟਰ ਵੀ ਆਏ ਸੀ ਨਾ, ਗਲਤੀ ਇੱਕ ਦੀ ਉਹਦੀ ਸਾਰਾ ਕਲਾਸ ਢਾ ਲੈਂਦੇ ਸੀ।
ਤੇ ਕਹਿੰਦੀ ਪਤਾ ਨਹੀਂ ਆਂਟੀ ਬਈ ਕੁੱਟ ਆਈ ਇਹਨਾਂ ਨੂੰ ਤਾਂ, ਇੰਦਰਜੀਤ ਨੂੰ ਤਾਂ ਘੂਰਿਆ ਨੀ ਕਰੇ ਵੀ ਇਹ ਪੜ੍ਹਾਈ 'ਚ ਹੁਸ਼ਿਆਰ ਆ, ਕਿਸੇ ਤੇ ਹੋਰ ਕੁੱਟ ਪੈਣੀ, ਕਹਿਣਾ ਇੰਦਰਜੀਤ ਪਹਿਲਾਂ ਹੀ ਰੋਣ ਲੱਗ ਜਾਂਦਾ।
ਹਾਂ,
ਇਹਦਾ ਦਿਲ ਨਹੀਂ ਸੀ, ਕਮਜ਼ੋਰ ਸੀ, ਇਹ ਦੇਖ ਕੇ ਹੀ ਡਰ ਜਾਂਦਾ।
ਉਦੋਂ ਫਿਰ
ਦੇਖ ਕੇ ਡਰ ਜਾਂਦਾ ਸੀ।
ਹਾਂ, ਦੇਖ ਕੇ ਡਰ ਜਾਂਦਾ ਸੀ। ਪਰ ਪੜ੍ਹਨ ਨੂੰ ਜਿਵੇਂ ਵੱਡਾ ਘਰ ਲਾਇਆ ਸੀ, ਛੇ ਸੱਤ ਸਾਲ ਦਾ ਲਾਇਆ ਸੀ।
ਮੈਂ ਦੇ ਲਾ ਯੂ ਕੇ ਜੀ ਚ ਲੱਗਿਆ ਸੀ ਪੜ੍ਹਨ ਵੀਰੇ ਸਿੱਧਾ, ਬਾਕੀ ਐਲ ਕੇ ਜੀ ਦਾ ਨਰਸਰੀ ਮਤਲਬ ਡੈਡੀ ਨੇ ਘਰੇ ਹੀ ਪੜ੍ਹਾਤਾ ਸੀ।
ਇਹਦਾ।
ਹੂੰ।
ਟੇਬਲ ਊੜਾ ਆੜਾ ਕਾ ਖਾ ਗਾ ਏ ਬੀ ਸੀ ਸਾਰੀ ਡੈਡੀ ਨੇ ਪਹਿਲਾਂ ਹੀ ਸਿਖਾਤਾ ਸੀ ਉਹ।
ਬੇਸ ਜਿਹਾ ਬਣਾਤਾ ਸੀ ਸਾਰਾ, ਤਾਂ ਹੀ ਚੱਲ ਪਿਆ ਨਾ।
ਹਾਂ,
ਤਾਂ ਹੀ ਚੱਲ ਪਿਆ, ਤਾਂ ਹੀ ਇਹ ਫਿਰ ਦੋ ਜਮਾਤਾਂ
ਹੂੰ
ਕਿਉਂਕਿ ਸਾਡੇ ਇੱਥੇ ਉਹ ਬਾਬੇ ਦੀ ਹੱਟੀ ਆ, ਅੱਜ ਵੀ ਹੈਗੀ ਆ, ਉਦੋਂ ਮਿਲ ਜਾਂਦੇ ਸੀ ਕੈਦੇ ਕੂਦੇ ਸਾਰੇ
ਕੀਤੀਆਂ।
ਹੂੰ
ਦੁਕਾਨ ਵਾਲੇ ਬਾਬੇ ਤੋਂ। ਉਹ ਵੀ ਫੌਜੀ ਹੀ ਸੀ, ਉਹ ਲਿਆ ਕੇ ਰੱਖ ਦਿੰਦਾ ਸੀ। ਫਿਰ ਅਸੀਂ ਤਾਂ ਸਾਰਾ ਕੁਛ ਉੱਥੋਂ ਹੀ ਲਿਆ ਕੇ। ਇੱਕ ਦਿਨ ਮੈਂ ਗਿਆ ਸੀ ਪ੍ਰਾਇਮਰੀ ਸਕੂਲ 'ਚ, ਉੱਥੇ ਫਿਰ ਜਦੋਂ ਉੱਥੇ ਦੇਖਿਆ ਕਿ ਗਾਚੀ ਪੋਚੀ ਜਾਵੇ, ਕੋਈ ਕੋਈ ਚੂਹੇ ਕੱਢੀ ਜਾਵੇ, ਨਲਗਾ ਐ ਲੌਕਣ।
ਹੂੰ ਵੀ ਇਹਨੂੰ ਕਹਿੰਦਾ ਨਹੀਂ।
ਮੈਂ ਕਿਹਾ ਵੀ ਮੈਂ ਨਹੀਂ ਇਹ ਸਕੂਲ 'ਚ ਲੱਗਣਾ। ਫਿਰ ਮੈਂ ਲਾਤਾ ਸੀ ਇੱਥੇ ਪਿੰਡ ਹੀ ਹੋਰ ਦੂਜੇ 'ਚ, ਪ੍ਰਾਈਵੇਟ 'ਚ, ਗੁਰੂ ਅਮਰਦਾਸ 'ਚ।
ਫਿਰ ਭਾਈ ਦਾਨ ਸਿੰਘ ਹੈ।
ਫਿਰ ਉੱਥੇ ਮੈਂ ਦਸ ਕੀਤੀਆਂ। ਫਿਰ ਗਿਆਰ੍ਹਵੀਂ ਬਾਰ੍ਹਵੀਂ ਮੈਂ ਕੀਤੀ ਦਾਨ ਵਾਲੇ 'ਚ, ਭਾਈ ਦਾਨ ਸਿੰਘ 'ਚ, ਮਾਣੂਕੇ।
ਹੂੰ, ਉਹ ਬਹੁਤ ਵਧੀਆ ਸਕੂਲ ਆ।
ਹਾਂ, ਉੱਥੇ ਫਿਰ ਅਸੀਂ ਕੀ ਕੀਤਾ, ਗਿਆਰ੍ਹਵੀਂ 'ਚ, ਗਿਆਰ੍ਹਵੀਂ ਤਾਂ ਸਹੀ ਲੰਘੀ, ਬਾਰ੍ਹਵੀਂ 'ਚ ਅਸੀਂ ਬੰਕ ਮਾਰਨ ਲੱਗ ਗਏ ਭਾਈ।
ਤਾਂ ਪਾ ਲਾ ਜਦ
ਅੱਛਾ।
ਜਦੋਂ ਬੰਕ ਮਾਰਨ ਲੱਗ ਗਏ, ਉਦੋਂ ਫਿਲਮ ਆਈ ਸੀਗੀ। ਪਹਿਲਾਂ ਤਾਂ ਫਿਲਮਾਂ ਦੇਖੀਆਂ, ਯਾਨੀ ਕਿ ਪੰਜ ਛੇ ਫਿਲਮਾਂ ਦੇਖ ਆਏ ਅਸੀਂ।
ਹੂੰ।
ਫਿਰ ਬਾਰ੍ਹਵੀਂ 'ਚ ਫਿਲਮ ਆਈ ਸੀ ਸਿੰਘ ਵਰਸਸ ਕੌਰ, ਉਦੋਂ ਅਸੀਂ ਬਾਰ੍ਹਵੀਂ ਸੀ ਗਿੱਪੀ ਗਰੇਵਾਲ ਦੀ।
ਗਿੱਪੀ ਗਰੇਵਾਲ ਦੀ, ਹਾਂ।
ਤੇ ਉਹ ਬੰਕ ਜਦੋਂ ਮਾਰਿਆ, ਸਾਡਾ ਨਾ ਕੰਟੀਨ ਵਾਲਾ ਹੁੰਦਾ ਸੀ ਟੋਨੀ, ਉਹਨੇ ਕਦੇ ਸਾਨੂੰ, ਅਸੀਂ ਚਾਰ ਜਾਣੇ ਹੁੰਦੇ ਸੀ ਪਿੰਡ, ਤੇ ਉਹਨੇ ਸਾਨੂੰ ਡੱਲੇ ਦੇਖ ਲਿਆ।
ਹੂੰ ਹੂੰ। ਅੱਛਾ।
ਮੇਰੇ ਤਾਂ ਮੂੰਹ ਸਿਰ ਲਪੇਟਿਆ ਸੀ, ਜਿਹੜੇ ਤਿੰਨ ਸੀ ਉਹਨਾਂ ਨੂੰ ਉਹਨੇ ਦੇਖ ਲਿਆ ਸੀ, ਮੂੰਗਫਲੀ ਖਾਈ ਜਾਂਦੇ ਸੀ ਉੱਥੇ।
ਅੱਛਾ।
ਤੇ ਦੂਜੇ ਦਿਨ ਭਾਈ ਉਹਨੇ ਲਾ ਲਿਆ ਫੋਨ ਆ ਕੇ ਤੜਕੇ ਹੀ। ਤੇ ਜਦੋਂ ਫੋਨ ਲਾ ਲਿਆ, ਡੈਡੀ ਮਾਣੂਕੇ ਹੀ ਰਹਿੰਦਾ ਹੁੰਦਾ ਸੀ, ਉਹ ਵਪਾਰ ਕਰਦਾ ਸੀ ਕਦੇ ਕਿਤੇ ਕਦੇ ਕਿਤੇ।
ਹਾਂ।
ਉਹਨਾਂ ਨੇ ਨੰਬਰ ਦਿੱਤੇ ਨਹੀਂ ਸੀ ਆਪਦੇ ਘਰਦਿਆਂ ਦੇ, ਕੋਈ ਗਲਤ ਲਿਖਾਈ ਜਾਂਦਾ ਸੀ।
ਉਹਨੇ ਕੋਲੇ ਹੁੰਦਾ ਸੀ, ਉਹਨੇ ਕੋਲੇ
ਉਹ ਬਈ ਮੇਰਾ ਨੰਬਰ ਲੱਗ ਗਿਆ, ਡੈਡੀ ਆ ਗਿਆ ਉੱਥੇ। ਡੈਡੀ ਜਦੋਂ ਅਸੀਂ ਭਾਈ ਉੱਥੇ ਆਫਿਸ ਦੇ ਬਾਹਰ ਖੜੇ, ਤੇ ਡੈਡੀ ਦੇਖ ਕੇ ਗਾਂਹ ਲੰਘ ਗਿਆ ਭਾਈ ਪ੍ਰਿੰਸੀਪਲ ਕੋਲੇ। ਪ੍ਰਿੰਸੀਪਲ ਨੇ ਫਿਰ ਸੱਦ ਲਿਆ। ਫਿਰ ਮੇਰੇ ਇਹੋ ਜਿਹਾ ਕਟਾਪਾ ਹੋਇਆ ਬਾਰ੍ਹਵੀਂ ਚ ਵੀ, ਬਾਰ੍ਹਵੀਂ ਚ ਵੀ ਕੁੱਟ
ਤੇ ਮਾਂ
ਸਿੰਘ ਵਰਸਸ ਕੌਰ ਬਣਾਤੀ ਹੈ।
ਪਈ ਆ। ਉਦੋਂ ਬਾਅਦ ਨਾਲ ਬੰਕ ਵੱਜਿਆ, ਉਹ ਫਿਲਮ ਵੀ ਚੇਤੇ ਰਹਿੰਦੀ ਆ ਵੀ।
ਹਾਏ, ਉਹ ਇਹ ਬਾਹਲਾ ਕੁੱਟ ਪਈ।
ਬੰਕ ਸੀ ਉਹ।
ਆ ਕੇ ਰੋ ਪਿਆ ਘਰੇ, ਆ ਕੇ ਰੋ ਪਿਆ ਤੇਰਾ ਫੁੱਫੜ।
ਅੱਛਾ, ਵੀ ਸਿੰਘ ਵਰਸਸ ਕੌਰ ਦੇਖੀ ਸੀ,
ਮੈਂ ਕੀ ਗੱਲ ਕੀ ਹੋ ਗਈ ਗਈ ਵੀ ਤੂੰ?
ਨਾਲ ਹੀ ਡੈਡੀ ਨੇ ਬੰਕ ਲਵਾਤਾ।
ਕਹਿੰਦਾ ਮੇਰੇ ਤੋਂ ਅੱਜ ਇੰਦਰਜੀਤ ਦੇਖਿਆ ਬਹੁਤ ਨਹੀਂ।
ਬੰਕ ਨਹੀਂ ਮਾਰਿਆ ਉਦੋਂ ਬਾਅਦ ਫਿਰ।
ਕਹਿੰਦਾ ਮੇਰਾ ਵੀ ਮਨ ਜਿਹਾ ਖਰਾਬ ਹੋ ਗਿਆ। ਮੈਨੂੰ ਕਹਿੰਦਾ, ਮੈਂ ਜੇ ਜਵਾਕ ਨਾ ਘਰੇ ਆਇਆ ਫਿਰ ਦੇਖੀ ਮੈਂ ਤੇਰੀ ਮੇਰੀ ਨਹੀਂ ਬਣਨੀ ਆਖੇ। ਜੇ ਮੁੰਡਾ ਮੇਰਾ ਨਾ ਘਰੇ ਆਇਆ ਨਾ, ਮੈਂ ਫਿਰ ਤੈਨੂੰ ਵੀ ਨਾਲ ਹੀ ਕੱਢੂ। ਜਾਂ ਭੱਜ ਮੈਂ ਮੁੰਡੇ ਨੂੰ ਲੈ ਕੇ ਆ ਮੇਰੇ ਨੂੰ। ਕਹਿੰਦਾ ਮੇਰੇ ਨਾਲ ਤਾਂ ਆਉਣਾ ਨਹੀਂ। ਫਿਰ ਗਿਆਨੀ ਨੂੰ ਫੋਨ ਲਾਇਆ ਸਰੂਪਰ ਵਾਲੇ ਨੇ, ਇਹਦੇ ਮਾਮੇ ਨੂੰ, ਬਈ ਤੂੰ ਇੱਥੇ ਆ ਜਾ, ਅੱਡੇ 'ਚ ਖੜ ਜਾ, ਵੀ ਇੰਦਰਜੀਤ ਨੂੰ ਨਾਲ ਤੂੰ ਲਿਆਈ।
ਅੱਛਾ ਜੀ।
ਆਪ ਵੀ ਇਹ ਰੋਣ ਲੱਗ ਗਿਆ।
ਹਾਂ, ਵੀ ਕੁੱਟਤਾ।
ਅੱਛਾ ਭਾਈ, ਇਹ ਨਹੀਂ, ਇਹ ਫਿਰ ਮਾਮਾ ਇਹਦਾ ਕਿਤੇ ਖੜ ਗਿਆ ਪਰੇ।
ਹੂੰ
ਇਹ ਜੋ ਛੁੱਟੀ ਮਿਲੀ ਤੇ ਇਹ ਬੱਸ 'ਚ ਬੱਸ 'ਚ ਹੀ ਆਉਣਾ ਸੀ।
ਹੂੰ।
ਪਰ ਮੈਂ ਤਾਂ ਘਰੇ ਆ ਗਿਆ ਸੀ, ਮੈਨੂੰ ਪਤਾ ਸੀ ਮੇਰੀ ਗਲਤੀ ਆ।
ਚਲ ਉਹ ਜਵਾਕ ਇਹ ਘਰੇ ਆ ਗਿਆ, ਮਾਮਾ ਮਗਰੋਂ ਆ ਗਿਆ।
ਇਹ ਮੇਰੇ ਗਲ ਲਾ ਕੇ ਉੱਚੀ ਉੱਚੀ ਰੋਣ ਲੱਗ ਗਿਆ।
ਵੀ ਡੈਡੀ ਨੇ ਕੁੱਟਿਆ।
ਬਈ ਡੈ- ਇਹ ਕਹਿੰਦਾ ਡੈਡੀ, ਮੈਂ ਤਾਂ ਫਿਰ ਇਹਨੂੰ ਗਾਲਾਂ ਕੱਢੀਆਂ, ਤੂੰ ਮੇਰੇ ਮੁੰਡੇ ਨੂੰ ਹੱਥ ਕਿਵੇਂ ਲਾਇਆ ਹੈ, ਤਾਂ ਮੁੰਡੇ ਨੂੰ ਮੈਨੂੰ ਕਿਵੇਂ ਹੱਥ ਲਾਇਆ ਤੂੰ? ਮੈਂ ਤਾਂ ਪਾ ਡੂਮਾ ਪਾਣੀ ਬਣ।
ਨਹੀਂ ਵੀ ਮੁੰਡੇ ਦੀ ਗਲਤੀ ਸੀਗੀ ਵੀ ਫਿਰ ਉਦੋਂ ਗਲਤੀ ਸੁਧਰ ਗਈ ਉਹ, ਉਦੋਂ ਬਾਅਦ ਫਿਰ ਬੱਕ ਵੀ ਨਹੀਂ ਵੱਜਿਆ।
ਹਾਂ, ਉਦੋਂ ਦੀ ਕੁੱਟ ਇੱਕ ਕੁੱਟ ਕੁੱਟੇ ਹੋਏ ਲਾਈਫ ਬਣ ਗਈ, ਵੱਡੀ ਗਲਤੀ ਕਰ ਦਿੰਦੇ।
ਹਾਂ, ਕੀ ਪਤਾ ਉਦੋਂ ਉਦੋਂ ਜੇ ਹਾਂ ਜੇ ਉਦੋਂ ਨਾ ਫੜਿਆ ਜਾਂਦੇ, ਕੀ ਪਤਾ ਕਿੱਧਰ ਨੂੰ ਗਾਂ ਦੀ ਗਾਂ ਹੋ ਜਾਂਦੇ।
ਇੱਕ ਹੋਰ ਸੀ ਸਾਡੇ, ਉਹ ਦੋਹਤਾ ਸੀਗਾ ਦੱਲੇ ਦਾ, ਉਹ ਵੀ ਉਹ ਪਾ ਪਾ ਸਾਡੇ ਮਾਮੇ ਦੀ ਕੁੜੀ ਕੋਈ ਲੱਗਦੀ ਆ ਉੱਥੋਂ ਦੱਲੇ ਸਕਿਆਂ ਦੀ ਗਈ ਆ, ਉਹ ਵੀ ਇੱਥੇ ਵਿਆਹੀ ਵੀ ਸੀ।
ਕਈ ਸਾਰੇ ਇਕੱਠੇ ਹੀ ਹੁੰਦੇ ਸੀ।
ਉਹ ਕਹਿੰਦੀ ਭੈ ਬਾਈ ਵੀ ਤੂੰ ਇਹਨੂੰ ਨਾਲ ਵੱਢਣਾ, ਦੋਨਾਂ ਨੇ ਕੁੱਟ ਵੱਢਣਾ ਸੀ।
ਛੱਡਿਆ ਕਿਉਂ ਇੱਕ?
ਆਹ
ਹਾਂ ਬਈ ਉਹਨੂੰ ਕਾਹਤੋਂ ਛੱਡਤਾ ਤੈਂ? ਜੱਟ ਜੀ ਆ ਗਈ, ਕਹਿੰਦੀ ਕਿਉਂ ਬਾਈ ਕਾਹਤੋਂ ਨਹੀਂ, ਤੂੰ ਪਿਓ ਵਰਗਾ, ਤੂੰ ਉਹਨੂੰ ਕੁੱਟਿਆ ਇਕੱਲੇ ਨੂੰ, ਇਹਨੂੰ ਕਾਹਤੋਂ ਨਹੀਂ ਵੱਢਿਆ? ਨਾਲ ਵੱਢਣਾ ਸੀ।
ਇਹਨਾਂ ਨੂੰ ਫਿਲਮ ਦਿਖਾਉਣੀ ਸੀ ਦੋਨਾਂ ਨੂੰ ਇਕੱਠਿਆਂ ਨੂੰ।
ਹਾਂ ਨਾ।
ਉਹ ਦੇ ਲਾਸਟ ਕੁੱਟ ਪਈ ਵੀ ਆ ਬਾਰ੍ਹਵੀਂ ਵਾਲੀ ਬਸ, ਉਦੋਂ ਬਾਅਦ ਨਹੀਂ ਕੁੱਟ ਪਈ।
ਅੱਛਾ, ਹੁਣ ਕਰਾਈਏ ਕਿ ਇਤਨੇ ਦਾ ਹੱਥ ਹੋਣਾ,
ਅੱਛਾ,
ਹੁਣ ਨਹੀਂ ਪੈਂਦੀ।
ਹੁਣ ਤੂੰ ਗਾਲਾਂ ਨਾਲ ਹੀ ਸਰ ਜਾਂਦਾ।
ਆ ਹੁਣ ਗਾਲਾਂ ਦਾ ਡਰ ਜਾਂਦਾ।
ਕਿਆ ਚਮਲਾਇਆ ਇਹ ਤੈਨੂੰ, ਤੂੰ ਚਮਲਾਉਣੀ ਇਹਨੂੰ, ਤੂੰ ਇਹ ਨਹੀਂ ਕਹਿਣ ਦਿੰਦੀ, ਤੂੰ ਇਹ ਨਹੀਂ ਕਰਦੀ।
ਹੂੰ
ਮੈਂ ਪਰ ਕਿਸੇ ਨੂੰ ਇਹ ਨਹੀਂ ਕਹਿਣ ਦਿੰਦੀ ਸੀ।
ਆਪ ਚਾਹੇ ਚੰਬ ਦਿੰਦੀ ਸੀ,
ਮਾਂ ਜਿੰਨਾ ਮਰਜ਼ੀ ਵੱਢ ਲੈ
ਹੂੰ
ਜਾਣੀ ਕੁੱਟਣਾ ਆਪ ਹੀ ਆ, ਕੁੱਟਣ ਵੀ ਨਹੀਂ ਕਿਸੇ ਨੂੰ ਦੇਣਾ।
ਹਾਂ ਨਾ, ਹੱਥ ਨਹੀਂ ਕਿਸੇ ਨੂੰ ਲਾਉਣ, ਨਾ ਨਾ ਨਾ। ਕੁੜੀਆਂ ਤਾਂ ਰੱਬ ਦੀਆਂ ਮੰਦੀਆਂ ਨੇ, ਜਮਾ ਹੀ ਨਹੀਂ ਇਹਨੂੰ ਹੱਥ ਲਾ ਕੇ ਦੇਖਿਆ, ਘੂਰ ਕੇ ਵੀ ਨਹੀਂ ਦੇਖਿਆ ਉਹਨਾਂ ਨੇ ਨਾ। ਉਹ ਤਾਂ ਇਹਦਾ ਸਰ ਸਿਰ ਥੇੜੀ ਵਰਗਾ ਸੀ ਕੰਮੇ, ਉਹਨਾਂ ਨੇ ਕੱਚੇ ਦੁੱਧ ਨਾਲ ਨਵਾ ਨਵਾ ਕੇ ਏਡੇ ਏਡੇ ਕੇਸ ਕਰਤੇ ਕੰਮੇ ਨੇ ਤੇ ਵਿੰਦਰ ਨੇ ਵੱਧ ਸਾਂਭਿਆ ਸੀ ਦੋਨਾਂ ਨੇ, ਐਡੇ ਐਡੇ ਕੇਸ ਕਰਤੇ ਸੀ ਇਹਦੇ, ਥੇਲੀ ਵਰਗਾ ਸਿਰ ਸੀ ਇਹਦਾ। ਜਿੱਦਣ ਇਹਦਾ ਜਨਮ ਸੀ ਉਦਣ ਉਹਨਾਂ ਦਾ ਅੱਠਵੀਂ ਦਾ ਪੇਪਰ ਸੀ।
ਹੂੰ ਸਹੀ ਗੱਲ ਆ, ਪੇਪਰ ਦੇਣ ਚੱਲੀ।
ਆ ਪੇਪਰ ਦੇਣ ਜਾਣਾ ਸੀ, ਸਾਡੇ ਆਇਆਂ ਤੋਂ ਇਹਨੂੰ ਦੇਖ ਕੇ ਚੱਕ ਕੇ ਫੇਰ ਪੇਪਰ ਦੇਣ ਗਈਆਂ। ਫੇਰ ਸਕੂਲ 'ਚ ਉਹਨਾਂ ਨੂੰ ਵਧਾਈਆਂ ਦੇਣ ਵੀ ਤਾਂ ਭੈਣਾਂ ਦੇ ਵੀਰ ਹੋਇਆ, ਹੁਣ ਭੈਣਾਂ ਦੇ ਵੀਰਾ ਹੋਇਆ, ਇੰਨਾ ਹੋਇਆ ਉਹਨਾਂ ਦਾ ਬਹੁਤ। ਜਾਣੀ ਕਰਦੀਆਂ ਸਾਰੀਆਂ ਪੰਜੇ ਇਹਨੂੰ ਜਾਨ ਮੰਗੀ ਦਿੰਦੀਆਂ।
ਬਹੁਤ ਜ਼ਿਆਦਾ ਕਰਦੀ ਹੈ।
ਹਾਂ ਬਸ ਤਿਆਰੀਆਂ ਖਿੱਚੋ ਕਰਾ ਹੁਣ ਤਾਂ।
ਅਸੀਂ ਤਾਂ ਪੂਰੇ ਜੀ ਬੈਗ ਬੂਗ ਲੈ ਲਏ, ਸਾਡੇ ਤਾਂ ਬੈਗ ਬੂਗ ਲੈ ਪਏ ਆ।
ਬਸ।
ਵਾ ਪਿੱਠੂ
ਚੱਕ ਲਾ ਕਿਉਂ?
ਹੂੰ ਪਿੱਠੂ ਗਰਮ ਆ।
ਕਿਉਂ ਪਿੱਠੂ ਪੂਰੇ ਤਾਂ ਬੰਨ ਲੈਣੇ ਆ।
ਚਲੋ
ਆਪਣਾ ਬਸ ਹੈ
ਤਿਆਰੀਆਂ ਤਿਆਰੀਆਂ।
ਹਾਂ,
ਬਾਹਰ ਤਾਂ ਨਿਕਲੀ ਆ ਧੁੱਪ ਭੈਣੇ।
ਬੱਲੇ ਵੀ ਬੱਲੇ।
ਢੂ
ਇਹ ਆ ਕੀ ਆ ਗਿਆ?
ਕੀ ਆ ਗਿਆ?
ਬਸ
ਕੀ ਆ ਗਿਆ ਬਾਹਰ ਚ?
ਵਾਹ,
ਹਾਂ, ਗਾਲ
ਬੇਬੀ ਕਿੱਥੇ ਆਣਾ?
ਅਮਰੂਦ ਨਹੀਂ ਲੱਗੇ ਇੰਦਰਾ?
ਹਜੇ ਤਾਂ ਵੀਰੇ ਫਲ ਲੱਗੂਗਾ ਹੁਣ।
ਆ ਜਾਓ
ਇਹ ਹੁਣ ਲੱਗੂਗਾ ਇਹਨੂੰ ਫਲ, ਗਰਮੀਆਂ ਵਾਲਾ ਲੱਗੂ, ਹੁਣ ਸਿਆਲ ਵਾਲਾ।
ਮਿਲਦਾ ਮਿਲਦਾ
ਇੰਨੇ ਤਾਂ ਅਮਰੂਦ ਆਏ ਹੋਏ ਆ ਹੁਣ ਇੰਦਰ ਯਾਰੇ।
ਨਹੀਂ, ਇਹ ਸਿਆਲ ਵਾਲਾ ਲੱਗਿਆ ਨਹੀਂ, ਇਹ ਵਰਤਾ
ਵੜਤਾ ਸੀ ਨਾ ਐਤਕੀ ਵਿਆਹ ਵੇਲੇ,
ਅੱਛਾ,
ਦੁਬਾਰੇ ਦੁਬਾਰੇ ਫੁੱਲ
ਨਹੀਂ ਤਾਂ ਹੁਣ ਨੂੰ ਤਾਂ ਬਹੁਤ ਲੱਗਣੇ ਸੀ। ਬਾਰਾਂ ਮਾਸੀ ਹੀ ਆਇਆ ਤਾਂ ਇਹ।
ਨਾ ਭਾਰਾ ਵੱਧ ਹੋਇਆ।
ਹਾਂ ਜੀ ਆਇਆਂ ਨੂੰ, ਆਇਓ ਜੀ, ਜੀ ਆਇਆਂ ਨੂੰ ਹੈ।
ਮੈਂ ਫੋਨ ਚੱਕ ਲਿਆ।
ਚਲੋ
ਚੰਗਾ ਬਾਈ, ਸਤਿ ਸ੍ਰੀ ਅਕਾਲ।
ਠੀਕ ਹੈ ਠੀਕ ਹੈ ਭਾਜੀ, ਕਰ ਲਿਆ ਹੁਣ ਤਿਆਰੀ।
ਹਾਂਜੀ, ਠੀਕ ਆ ਫੁੱਫੜਾ, ਧਿਆਨ ਰੱਖ ਲਿਓ, ਰੈਸਟ ਕਰੋ ਜਿੰਨੀ ਕਰ ਸਕਦੇ ਹੋ।
ਦੋ ਨੂੰ ਮਿਲਾਂਗੇ।
ਹੂੰ
ਸਟੇਸ਼ਨ ਸਿੱਧਾ।
ਹੂੰ ਓਕੇ ਸਰ, ਓਕੇ ਜੀ, ਓਕੇ ਓਕੇ
ਠੀਕ ਆ ਵੀਰੇ ਫਿਰ, ਓਕੇ।
ਠੀਕ ਹੈ ਭਾਜੀ।
ਓਕੇ ਓਕੇ ਜੀ।
ਮੈਂ ਕਿਹਾ ਇੱਕ ਨੂੰ ਬਣਾਉਣੇ ਸਲਾਹ।
ਕਿਵੇਂ?
ਹਾਂ।